You are watching British Sikh T V.
ਜੋ ਸਾਡੀ ਨਜ਼ਰ 'ਚ ਯੋਧੇ ਨੇ, ਜੋ ਸਾਡੀ ਨਜ਼ਰ 'ਚ ਯੋਧੇ ਨੇ, ਤੈਨੂੰ ਕਾਤਲ ਲੱਗਣ ਹਵਾਰੇ ਨੀ। ਬਸ ਇਸੇ ਕਰਕੇ ਤੇਰੇ ਨਾਲ ਸਾਡੀ ਬਣਦੀ ਨਹੀਂ ਸਰਕਾਰੇ ਨੀ। ਜੋ ਸਾਡੀ ਨਜ਼ਰ 'ਚ ਯੋਧੇ ਨੇ, ਤੈਨੂੰ ਕਾਤਲ ਲੱਗਣ ਹਵਾਰੇ ਨੀ। ਬਸ ਇਸੇ ਕਰਕੇ ਤੇਰੇ ਨਾਲ ਸਾਡੀ ਬਣਦੀ ਨਹੀਂ ਸਰਕਾਰੇ ਨੀ। ਤੂੰ ਲਾਲ ਕਿਲੇ ਦੀ ਰਾਣੀ ਏ, ਤੂੰ ਲਾਲ ਕਿਲੇ ਦੀ ਰਾਣੀ ਏ, ਤੇਰੇ ਖਸਮ ਵੀ ਤਾਜਾਂ ਵਾਲੇ ਨੇ। ਅਸੀਂ ਵਾਰਸ ਕੱਚੀਆਂ ਗੜੀਆਂ ਦੇ, ਸਾਨੂੰ ਪਾਲਿਆ ਬਾਜਾਂ ਵਾਲੇ ਨੇ। ਅਸੀਂ ਵਾਰਸ ਕੱਚੀਆਂ ਗੜੀਆਂ ਦੇ, ਸਾਨੂੰ ਪਾਲਿਆ ਬਾਜਾਂ ਵਾਲੇ ਨੇ। ਤੇਰੇ ਲਈ ਮਖਮਲੀ ਸੇਜਾਂ ਨੇ, ਤੇਰੇ ਲਈ ਮਖਮਲੀ ਸੇਜਾਂ ਨੇ, ਸਾਡੇ ਲਈ ਮਾਛੀ ਵਾੜੇ ਨੀ। ਬਸ ਇਸੇ ਕਰਕੇ ਤੇਰੇ ਨਾਲ ਸਾਡੀ ਬਣਦੀ ਨਹੀਂ ਸਰਕਾਰੇ ਨੀ। ਬਸ ਇਸੇ ਕਰਕੇ ਤੇਰੇ ਨਾਲ ਸਾਡੀ ਬਣਦੀ ਨਹੀਂ ਸਰਕਾਰੇ ਨੀ। ਤੈਨੂੰ ਮਾਨ ਹਮੇਸ਼ਾ ਰਹਿੰਦਾ ਏ, ਕਦੇ ਚੰਦੂ ਤੇ ਕਦੇ ਗੰਗੂ ਤੇ। ਤੈਨੂੰ ਮਾਨ ਹਮੇਸ਼ਾ ਰਹਿੰਦਾ ਏ, ਕਦੇ ਚੰਦੂ ਤੇ ਕਦੇ ਗੰਗੂ ਤੇ। ਉਸ ਵੇਲੇ ਕੋਈ ਦਿਸਿਆ ਨਾ ਜਦ ਖਤਰਾ ਬਣਿਆ ਜੰਜੂ ਤੇ। ਸਰਕਾਰ ਨੂੰ ਹਮੇਸ਼ਾ ਮਾਣ ਰਿਹਾ ਏ ਤੇ ਇਹੋ ਜਿਹੇ ਗਦਾਰਾਂ ਦੇ ਉੱਤੇ ਨਵਾਜ਼ਦੀ ਰਹੀ ਹੈ। ਜੇਕਰ ਇਹਨਾਂ ਨੂੰ ਤਾਜਪੋਸ਼ੀਆਂ ਦਿੰਦੀ ਰਹੀ ਹੈ ਤੇ ਇਹੋ ਜਿਹੇ ਗਦਾਰਾਂ ਨੂੰ, ਪਰ ਇਹੋ ਜਿਹੇ ਗਦਾਰ ਲੋੜ ਪੈਣ ਤੇ ਇਹਦੇ ਨਾਲ ਕਦੇ ਨਹੀਂ ਖੜੇ। ਤੈਨੂੰ ਮਾਨ ਹਮੇਸ਼ਾ ਰਹਿੰਦਾ ਏ, ਕਦੇ ਚੰਦੂ ਤੇ ਕਦੇ ਗੰਗੂ ਤੇ। ਉਸ ਵੇਲੇ ਕੋਈ ਦਿਸਿਆ ਨਾ ਜਦ ਖਤਰਾ ਬਣਿਆ ਜੰਜੂ ਤੇ। ਗੁਰੂ ਸਾਹਿਬ ਜੀ ਦੀ ਕੁਰਬਾਨੀ ਜਿਹੜੀ ਸੀ ਕੋਈ ਅਹਿਸਾਨ ਵਾਸਤੇ ਨਹੀਂ ਸੀ, ਇਨਸਾਨੀਅਤ ਵਾਸਤੇ ਸੀ। ਪਰ ਰੋਸ ਹੈ ਇੱਕ ਗੱਲ ਦਾ, ਫਿਰ ਵੀ ਰੋਸ ਕਿਹੜੀ ਗੱਲ ਦਾ ਏ? ਤੂੰ ਚੌਂਕ ਚਾਂਦਨੀ ਭੁੱਲ ਗਈ ਏ, ਤੂੰ ਚੌਂਕ ਚਾਂਦਨੀ ਭੁੱਲ ਗਈ ਏ, ਭੁੱਲ ਗਈ ਏ ਦੇਗਾਂ ਆਰੇ ਨੀ।
ਬਸ ਇਸੇ ਕਰਕੇ ਤੇਰੇ ਨਾਲ ਸਾਡੀ ਬਣਦੀ ਨਹੀਂ ਸਰਕਾਰੇ ਨੀ। ਜੋ ਸਾਡੀ ਨਜ਼ਰ 'ਚ ਯੋਧੇ ਨੇ ਤੈਨੂੰ ਕਾਤਲ ਲੱਗਣ ਹਵਾਰੇ ਨੀ। ਬਸ ਇਸੇ ਕਰਕੇ ਤੇਰੇ ਨਾਲ ਸਾਡੀ ਬਣਦੀ ਨਹੀਂ ਸਰਕਾਰੇ ਨੀ। ਅਗਲੀ ਮਾਰ ਜੋ ਸਾਡੀ ਕੌਮ ਨੂੰ, ਸਾਡੇ ਪੰਜਾਬ ਨੂੰ ਪਈ ਹੈ, ਅੱਡੇ ਬਣ ਗਏ ਬਦਮਾਸ਼ੀ ਦੇ ਸ਼ਹਿ ਨੀ ਇੱਥੇ ਡੇਰਿਆਂ ਨੂੰ। ਅੱਡੇ ਬਣ ਗਏ ਬਦਮਾਸ਼ੀ ਦੇ ਸ਼ਹਿ ਨੀ ਇੱਥੇ ਡੇਰਿਆਂ ਨੂੰ। ਹੁਣ ਛੇਤੀ ਹੀ ਨੱਥ ਪਾਉਣੀ ਪਊ ਲੱਗਦਾ ਸ਼ਹਿਜ਼ਾਦਿਆਂ ਤੇਰਿਆਂ ਨੂੰ। ਹੁਣ ਛੇਤੀ ਹੀ ਨੱਥ ਪਾਉਣੀ ਪਊ ਲੱਗਦਾ ਸ਼ਹਿਜ਼ਾਦਿਆਂ ਤੇਰਿਆਂ ਨੂੰ। ਸਾਨੂੰ ਜਾਣ ਜਾਣ ਕੇ ਛੇੜਦੇ ਨੇ ਤੇਰੇ ਆਸ਼ੂਤੋਸ਼ ਪਨਿਆਰੇ ਨੀ। ਬਸ ਇਸੇ ਕਰਕੇ ਤੇਰੇ ਨਾਲ ਸਾਡੀ ਬਣਦੀ ਨਹੀਂ ਸਰਕਾਰੇ ਨੀ। ਬਸ ਇਸੇ ਕਰਕੇ ਤੇਰੇ ਨਾਲ ਸਾਡੀ ਬਣਦੀ ਨਹੀਂ ਸਰਕਾਰੇ ਨੀ।